ਸਤਿ ਸ੍ਰੀ ਅਕਾਲ ਦੋਸਤੋ। ਸੋ ਅੱਜ ਅਸੀਂ ਪਹੁੰਚੇ ਆ ਠੁੱਲੀਵਾਲ ਵਾਲੀ ਸੜਕ ਤੇ। ਪਹਿਲਾਂ ਤੁਹਾਨੂੰ ਜਿਹੜੀ ਵੀਡੀਓ ਪਾਈ ਆ, ਉਹ 'ਚ ਤੁਹਾਨੂੰ ਪੁਲ ਦਿਖਾਇਆ ਸੀ ਜਿਹਦਾ ਓਵਰਫਲੋ ਹੋਇਆ ਹੋਇਆ ਸੀਗਾ ਪਾਣੀ, ਤੇ ਜਿਸ ਦੇ ਨਾਲ ਜਿਹੜੀਆਂ ਕਿਸਾਨਾਂ ਦੀਆਂ ਆਲੇ ਦੁਆਲੇ ਵਾਲੀਆਂ ਫਸਲਾਂ ਸੀ, ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ ਸੀ। ਅੱਜ ਜਿਹੜਾ ਹੁਣ ਅਸੀਂ ਖੜੇ ਆ, ਉਹ ਸੜਕ ਹੈ ਸਾਡੇ ਪਿੰਡ ਤੋਂ ਜਿਹੜੀ 6 ਮਹੀਨੇ ਪਹਿਲਾਂ ਬਣੀ ਆ। ਤੁਸੀਂ ਖੁਦ ਦੇਖ ਸਕਦੇ ਹੋ, ਆਹ ਸੜਕ ਆ ਜਿਹੜੀ ਪਾਣੀ ਦੇ ਵਹਾਅ ਕਰਕੇ ਉਹ ਦੂਰ ਤੱਕ ਟੁੱਟ ਚੁੱਕੀ ਹੈ। ਇੱਕ ਕਿਨਾਰੇ ਤੋਂ ਇਧਰੋਂ ਵਿਚਾਲੋਂ ਵੀ ਟੁੱਟੀ ਹੋਈ ਹੈ। ਮੈਂ ਵੀਰਾਂ ਨੂੰ ਬੇਨਤੀ ਕਰਦਾ, ਜਿਹੜੇ ਇਹ ਸੜਕ ਤੋਂ ਹੀ ਲੰਘਣਾ ਚਾਹੁੰਦੇ ਨੇ, ਮੋਟਰਸਾਈਕਲ ਲੰਘਣਾ ਨਹੀਂ ਇੱਥੋਂ ਦੀ। ਜਿਹੜੇ ਕਈ ਵਾਰੀ ਜਿਨ੍ਹਾਂ ਦਾ ਰਾਹ ਬਣਿਆ ਹੋਇਆ ਵੀ ਹਾਂ, ਅਸੀਂ ਠੁੱਲੀਵਾਲ ਨੂੰ ਟਿੱਬੇ ਤੋਂ ਆਹ ਸੜਕ ਰਾਹੀਂ ਜਾਣਾ, ਕਿਉਂਕਿ ਸੜਕ ਕਾਫੀ ਟੁੱਟ ਚੁੱਕੀ ਹੈ। ਉਧਰ ਵੀ ਦੂਰ ਤੱਕ ਆ ਜਿਹੜੀ ਸੜਕ ਹੈ, ਉਹ ਟੁੱਟ ਚੁੱਕੀ ਹੈ। ਪਾਣੀ ਦਾ ਬਹੁਤ ਜ਼ਿਆਦਾ ਤੇਜ਼ ਵਹਾਅ। ਸੋ ਇਹ ਤੁਸੀਂ ਖੁਦ ਦੇਖ ਸਕਦੇ ਹੋ ਕਿ ਪਾਣੀ ਦੀ ਸਪੀਡ ਕਿੰਨੀ ਹੈ ਤੇ ਇਹ ਸੜਕ ਦਾ ਪਾਣੀ ਨੇ ਕਾਫੀ ਨੁਕਸਾਨ ਕਰ ਦਿੱਤਾ। ਸੋ ਦੋਸਤੋ, ਮੈਂ ਤਾਂ ਇੱਕੋ ਹੀ ਗੁਜ਼ਾਰਿਸ਼ ਕਰੂੰਗਾ ਸਾਰਿਆਂ ਨੂੰ ਕਿ ਕੋਸ਼ਿਸ਼ ਕਰੋ ਰਲ ਮਿਲ ਕੇ ਆਪਾਂ ਸਾਰੇ ਇਸ ਜਿਹੜੀ ਤਰਾਸਦੀ ਦੀ ਘੜੀ ਹੈ, ਜਿਹੜੇ ਹੜ੍ਹਾਂ ਵਰਗੇ ਮਾਹੌਲ ਬਣੇ ਹੋਏ ਨੇ, ਇੱਕ ਦੂਜੇ ਦਾ ਸਾਥ ਦਈਏ। ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕਰਦੇ ਆ ਕਿ ਉਹ ਵੀ ਇੱਕ ਦੂਜੇ ਦਾ ਸਾਥ ਦੇਣ। ਜਿਨ੍ਹਾਂ ਦੇ ਖੇਤਾਂ ਦੇ ਵਿੱਚ ਪਾਣੀ ਖੜਾ ਹੈ, ਉਹਨਾਂ ਦੇ ਖੇਤਾਂ 'ਚੋਂ ਪਾਣੀ ਦੀ ਨਿਕਾਸੀ ਕਿਵੇਂ ਹੋਣੀ ਹੈ, ਕਿਵੇਂ ਕਰਾਉਣੀ ਹੈ, ਉਹ ਵੀ ਮੈਂ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਇੱਕ ਦੂਜੇ ਦਾ ਸਾਥ ਦੇ ਕੇ ਜਿਹੜੀਆਂ ਫਸਲਾਂ ਨੇ, ਉਹਨਾਂ ਨੂੰ ਜਿਹੜੀ ਬਰਬਾਦੀ ਹੈ, ਉਹ ਤੋਂ ਬਚਾਇਆ ਜਾਵੇ। ਸੋ ਮੈਂ ਇਹ ਵੀ ਦੇਖ ਰਿਹਾ ਕਿ ਅਸੀਂ ਪਿੱਛੋਂ ਕਾਫੀ ਦੂਰ ਤੋਂ ਤੁਰ ਕੇ ਆਏ ਹਾਂ, ਲਗਭਗ ਹਰ ਇੱਕ ਥੋੜ੍ਹੀ ਥੋੜ੍ਹੀ ਜਗ੍ਹਾ ਤੇ ਜਾ ਕੇ ਪੁਲੀਆਂ ਬਣੀਆਂ ਹੋਈਆਂ ਸੀਗੀਆਂ, ਜਿਨ੍ਹਾਂ ਦੇ ਰਾਹੀਂ ਉਧਰ ਸੜਕਾਂ ਤੋਂ ਪਾਣੀ ਦਾ ਨਿਕਾਸ ਦੂਜੇ ਪਾਸੇ ਹੁੰਦਾ ਹੈ। ਮੇਰੇ ਹਿਸਾਬ ਨਾਲ ਮਹਿਕਮੇ ਵੱਲੋਂ ਇੱਥੇ ਉਹ ਕਾਫੀ ਦੂਰ ਤੋਂ ਲੈ ਕੇ ਲਗਭਗ ਕਿਲੋਮੀਟਰ ਦੇ ਏਰੀਆ ਤੱਕ ਇੱਕ ਵੀ ਪੁਲੀ ਨਹੀਂ ਲਾਈ ਗਈ। ਜਾਂ ਹੋ ਸਕਦਾ ਹੈ ਕਿ ਨਾ ਉਹਨਾਂ ਦੇ ਜਿਹੜਾ ਇੰਜੀਨੀਅਰ ਸੀ, ਉਹਨਾਂ ਨੇ ਗੌਰ ਕਰੀ ਹੋਵੇ। ਅਗਰ ਇੱਥੇ ਵੀ ਇੱਕ ਦੋ ਪੁਲੀਆਂ ਲੱਗ ਜਾਂਦੀਆਂ, ਦੋ ਪੁਲੀਆਂ ਲੱਗ ਜਾਂਦੀਆਂ ਘੱਟੋ ਘੱਟ, ਹੈ ਜੀ। ਅੱਛਾ, ਇੱਥੇ ਵੀ ਜੇ ਇੱਕ ਦੋ ਪੁਲੀਆਂ ਲੱਗ ਜਾਂਦੀਆਂ ਤਾਂ ਜਿਹੜੀ ਸੜਕ ਹੈ ਉਹ ਟੁੱਟਣੋਂ ਬਚ ਸਕਦੀ ਸੀ। ਇਹ ਜਿਹੜੀ ਨਵੀਂ, ਬਿਲਕੁਲ ਨਵੀਂ, 6 ਮਹੀਨੇ ਪਹਿਲਾਂ ਹੀ ਬਣੀ ਆ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਕਿੰਨਾ ਮਟੀਰੀਅਲ ਪਾਇਆ ਗਿਆ ਨਾ ਸੜਕ ਤੇ। ਮੈਂ ਤੁਹਾਨੂੰ ਦਿਖਾਉਣਾ, ਤੁਸੀਂ ਆਹ ਦੇਖੋ ਵੀ ਕਿੱਡਾ ਕਿੱਡਾ ਮਟੀਰੀਅਲ ਪਾਇਆ ਗਿਆ ਸੜਕ ਤੇ। ਲਗਭਗ 2-2.5 ਫੁੱਟ ਦੇ ਜਿਹੜੇ ਹੈਗੇ ਨੇਗੇ ਪਾਏ ਗਏ ਨੇ, ਆਪਣੇ ਵੱਟੇ ਪਾਏ ਗਏ ਨੇ, ਫੇਰ ਮਿੱਟੀ ਪਾ ਕੇ ਕਾਫੀ ਵੱਡਾ ਜਿਹੜਾ ਮਟੀਰੀਅਲ, ਬਹੁਤ ਵਧੀਆ ਮਟੀਰੀਅਲ ਪਾ ਕੇ ਜਿਹੜੀ ਦੋਸਤੋ ਇਹ ਸੜਕ ਬਣਾਈ ਸੀ। ਸੋ ਵਧੀਆ ਪੂਰਾ ਮਟੀਰੀਅਲ ਪਾਇਆ ਸੀਗਾ ਮਹਿਕਮੇ ਵੱਲੋਂ, ਪਰ ਫੇਰ ਵੀ ਪਾਣੀ ਦਾ ਪ੍ਰੋਪਰ ਤਰੀਕੇ ਦੇ ਨਾਲ ਲਾਂਘਾ ਨਾ ਹੋਣ ਕਰਕੇ ਜਾਂ ਪੁਲੀਆਂ ਵਗੈਰਾ ਨਾ ਲੱਗੀਆਂ ਹੋਣ ਕਰਕੇ ਇਹ ਕਾਫੀ ਵੱਡਾ ਨੁਕਸਾਨ ਹੋ ਗਿਆ। ਨਵੀਂ ਬਣੀ ਸੜਕ ਟੁੱਟ ਗਈ ਹੈ। ਸੋ ਮੈਂ ਬੇਨਤੀ ਕਰੂੰਗਾ ਮਹਿਕਮੇ ਵਾਲੇ ਕਰਮਚਾਰੀਆਂ ਨੂੰ ਵੀ ਉਹ ਵੀ ਆ ਕੇ ਮੌਕਾ ਦੇਖਣ, ਤਾਂ ਜੋ ਇੱਥੇ ਕੋਈ ਹੋਰ ਹਾਦਸਾ ਨਾ ਵਾਪਰ ਜੇ, ਕਿਉਂਕਿ ਇਹ ਸੜਕ ਟੁੱਟੀ ਹੋਈ ਦਾ ਦੂਰੋਂ ਪਤਾ ਨਹੀਂ ਲੱਗਦਾ, ਦੂਰੋਂ ਲਵੇ ਬਿਲਕੁਲ ਨਜ਼ਦੀਕ ਆ ਕੇ ਪਤਾ ਲੱਗਦਾਗਾ। ਪਾਣੀ ਦਾ ਵਹਾਅ ਉੱਤੋਂ ਦੀ ਚੱਲਣ ਕਰਕੇ ਕਈ ਵਾਰੀ ਕੋਈ ਹਾਦਸਾ ਨਾ ਹੋ ਜੇ। ਇਸ ਕਰਕੇ ਮਹਿਕਮੇ ਦੇ ਕਰਮਚਾਰੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਵੀ ਮੌਕਾ ਜ਼ਰੂਰ ਦੇਖਣ ਤੇ ਢੁਕਵੀਂ ਕਾਰਵਾਈ ਕਰਕੇ ਇੱਥੇ ਵੀ ਇੱਕ ਦੋ ਪੁਲੀਆਂ ਨੇ ਜਿਹੜੀਆਂ ਜੇ ਲਗਾਈਆਂ ਜਾਣ, ਤਾਂ ਜੋ ਜਿਹੜੀ ਅਗਲੀ ਵਾਰ ਤੋਂ ਇਹ ਸੜਕ ਹੈ ਜਿਹੜਾ ਇਹਦਾ ਨੁਕਸਾਨ ਨਾ ਹੋਵੇ। ਸੋ ਦੋਸਤੋ, ਵੀਡੀਓ ਚੰਗੀ ਲੱਗੇ ਤੇ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।